ਪੰਜਾਬ ਸਰਕਾਰ ਵਿੱਚ ਪਿਆ ਕਲੇਸ਼, ਪੰਜਾਬ ਸਰਕਾਰ ਦੇ ਮੰਤਰੀਆਂ ਨੂੰ ਬੁਲਾ ਲਿਆ ਗਿਆ ਦਿੱਲੀ। ਮੰਤਰੀਆਂ ਨਾਲ ਕਰ ਰਹੇ ਨੇ ਮੀਟਿੰਗ Raghav chadha. ਪੰਜਾਬ ਦੀ ਸਰਕਾਰ ਦੇ ਵਿੱਚ ਹੁਣ ਇੱਕ ਵਾਰ ਫੇਰ ਕਲੇਸ਼ ਛਿੜ ਗਿਆ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ, ਜੋ ਕਿ ਦਿੱਲੀ ਦੇ ਵਿੱਚ ਸਾਰੇ ਮੰਤਰੀ ਪਹੁੰਚੇ ਹੋਏ ਨੇ। Raghav chadha ਮੀਟਿੰਗ ਕਰ ਰਹੇ ਨੇ। ਮੁੱਖ ਮੰਤਰੀ ਦੀ ਗੈਰ ਹਾਜ਼ਰੀ ਤੋਂ ਬਿਨਾਂ ਮੰਤਰੀਆਂ ਨੂੰ ਦਿੱਲੀ ਬੁਲਾਇਆ ਜਾਣਾ Raghav chadha ਨਾਲ, ਜੋ ਇਸ ਦਾ ਕੀ ਕਾਰਨ ਹੈ? ਪੰਜਾਬ ਵਿੱਚ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕਲੇਸ਼ ਵੱਧ ਗਿਆ ਹੈ। ਹੁਣ Raghav chadha Punjab ਦੇ ਵਿੱਚ ਫਿਰ ਦੁਬਾਰਾ ਕਮਾਨ ਸੰਭਾਲਣਗੇ, ਜੋ ਕਿ ਵੱਡੀ ਖਬਰ ਆ ਰਹੀ ਹੈ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਵਿੱਚ ਜਿਮਨੀ ਚੋਣਾਂ ਦਾ ਅਖਾੜਾ ਭਖਿਆ ਹੋਇਆ ਹੈ। ਚਾਰ ਹਲਕਿਆਂ 'ਚ ਜਿਮਨੀ ਚੋਣਾਂ ਹੋ ਰਹੀਆਂ ਨੇ, ਚੋਣ ਪ੍ਰਚਾਰ ਸਿਖਰਾਂ ਤੇ, ਲੇਕਿਨ ਆਮ ਆਦਮੀ ਪਾਰਟੀ ਦੇ ਮੰਤਰੀਆਂ ਨੂੰ ਲੈ ਕੇ Raghav chadha ਮੀਟਿੰਗ ਕਰਨ ਜਾ ਰਹੇ ਨੇ, ਜੋ ਕਿ ਦਿੱਲੀ ਦੇ ਵਿੱਚ ਮੀਟਿੰਗ ਹੋ ਰਹੀ ਹੈ। ਸਾਰੇ ਕੈਬਨਿਟ ਮੰਤਰੀ ਪਹੁੰਚ ਗਏ ਨੇ ਦਿੱਲੀ। ਕਿਸ ਕਾਰਨ ਜੋ ਕਿ ਮੁੱਖ ਮੰਤਰੀ ਦੀ ਗੈਰ ਮੌਜੂਦਗੀ ਦੇ ਵਿੱਚ ਮੰਤਰੀਆਂ ਨਾਲ ਮੀਟਿੰਗ ਕਰਨੀ, ਉਹਦਾ ਕੀ ਮਾਇਨਾ ਹੈ, ਉਹਦੇ ਵਿੱਚ ਕੀ ਫੈਸਲਾ ਲਿਆ ਜਾ ਸਕਦਾ ਹੈ? ਜੋ ਕਿ ਸੂਤਰਾਂ ਤੋਂ ਜਾਣਕਾਰੀਆਂ ਆ ਰਹੀਆਂ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਮਨੀ ਚੋਣਾਂ ਤੋਂ ਬਾਅਦ ਬਦਲਿਆ ਜਾਣਾ ਹੈ। ਜਿਮਨੀ ਚੋਣਾਂ ਤੋਂ ਬਾਅਦ ਪੰਜਾਬ ਵਿੱਚ ਨਵਾਂ ਸੀਐਮ ਬਣਨਾ ਹੈ, ਜੋ ਕਿ ਅੱਜ Raghav chadha ਨੇ ਇਸ ਦੇ ਉੱਪਰ ਮੋਹਰ ਲਾ ਦੇਣੀ ਹੈ। Raghav chadha ਨੇ ਪੰਜਾਬ ਦੇ ਵਿੱਚ ਜਿਹੜਾ ਕਿ ਵੱਡਾ ਫੇਰ ਬਦਲ ਕਰਨ ਦੇ ਲਈ ਮੰਤਰੀਆਂ ਨੂੰ ਬੁਲਾਇਆ ਹੈ, ਉਹਨਾਂ ਦੇ ਅਹੁਦੇ ਵੀ ਬਦਲੇ ਜਾਣਗੇ। ਸੋ ਜੋ ਸੂਤਰਾਂ ਤੋਂ ਜਾਣਕਾਰੀ ਆ ਰਹੀ ਹੈ ਕਿ ਮੁੱਖ ਮੰਤਰੀ ਦਾ ਚਿਹਰਾ ਜੋ ਕੁਲਤਾਰ ਸਿੰਘ ਸੰਧਵਾਂ ਨੂੰ ਇੱਕ ਵਾਰ ਫਿਰ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕੁਲਤਾਰ ਸਿੰਘ ਸੰਧਵਾਂ ਦੇ ਨਾਮ ਉੱਪਰ ਮੋਹਰ ਲੱਗ ਸਕਦੀ ਹੈ ਮੁੱਖ ਮੰਤਰੀ ਦੇ। ਦੂਸਰਾ ਡਿਪਟੀ ਮੁੱਖ ਮੰਤਰੀ ਲਾਏ ਜਾਣ ਦੀਆਂ ਵੀ ਚਰਚਾਵਾਂ ਤੇਜ਼ ਨੇ। ਸੋ ਮੁੱਖ ਮੰਤਰੀ ਭਗਵੰਤ ਮਾਨ ਨੂੰ ਜੋ ਇਹਨਾਂ ਨੇ ਕਿਹਾ ਸੀ ਕਿ ਮੈਂ ਮੁੱਖ ਮੰਤਰੀ ਹੁੰਦਿਆਂ ਪ੍ਰਧਾਨ ਦਾ ਅਹੁਦਾ ਮੇਰੇ ਕੋਲ ਹੈ, ਜਿਸ ਕਾਰਨ ਮੈਨੂੰ ਪੰਜਾਬ ਵਿੱਚ ਜਿਹੜਾ ਦੋ ਅਹੁਦੇ ਨਹੀਂ ਰੱਖ ਸਕਦਾ ਮੇਨ। ਸੋ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਪ੍ਰਧਾਨਗੀ ਦਾ ਅਹੁਦਾ ਰਹੇਗਾ। ਸੋ ਕੈਬਨਿਟ ਦੇ ਵਿੱਚ ਫੇਰ ਬਦਲ ਤੇ ਮੁੱਖ ਮੰਤਰੀ ਦਾ ਚਿਹਰਾ ਨਵਾਂ ਬਣਾਉਣ ਵਾਸਤੇ ਜੋ Raghav chadha ਦੇ ਵੱਲੋਂ ਅੱਜ ਮੀਟਿੰਗ ਬੁਲਾਈ ਗਈ ਹੈ ਸਾਰੇ ਕੈਬਨਿਟ ਮੰਤਰੀਆਂ ਦੀ। ਦੂਸਰੇ ਪਾਸੇ ਕੇਜਰੀਵਾਲ ਸਾਹਿਬ ਨੇ ਵੀ ਇਹੀ ਗੱਲ ਕਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਵਿੱਚ ਸਰਕਾਰ ਜਿਹੜੀ ਚੱਲੇਗੀ ਉਹ ਕੇਜਰੀਵਾਲ ਚਲਾਉਣਗੇ। ਕੇਜਰੀਵਾਲ ਜਿਨ੍ਹਾਂ ਨੇ ਵੱਡਾ ਦਾਅਵਾ ਕੀਤਾ ਕਿ ਦੋ ਹਜ਼ਾਰ ਚਾਲੀ ਤੱਕ ਪੰਜਾਬ ਇੱਕ ਨੰਬਰ ਸੂਬਾ ਹੋਵੇਗਾ, ਪੰਜਾਬ ਦੀ ਵਾਗਡੋਰ ਕੇਜਰੀਵਾਲ ਨਾਲ ਆਪਣੇ ਹੱਥਾਂ ਵਿੱਚ ਲੈਣਗੇ ਔਰ ਕੇਜਰੀਵਾਲ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਿਲਕੁਲ ਜਿਹੜਾ ਕਿ ਇੱਕ ਨੰਬਰ ਤੇ ਕਰ ਦੇਣਗੇ। ਪੰਜਾਬ ਵਿੱਚ ਨਸ਼ਾ ਖਤਮ ਕਰਨ ਵਾਸਤੇ ਕੇਜਰੀਵਾਲ ਨੇ ਵੱਡਾ ਦਾਅਵਾ ਕੀਤਾ ਕਿ ਪੰਜਾਬ ਵਿੱਚ ਨਸ਼ਾ ਵੀ ਖਤਮ ਹੋਵੇਗਾ ਔਰ ਪੰਜਾਬ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਵੀ ਮਿਲੇਗਾ, ਜਿਸ ਨੂੰ ਲੈ ਕੇ ਕਿਸਾਨਾਂ ਦੀਆਂ ਫਸਲਾਂ ਔਰ ਕਿਸਾਨਾਂ ਦੀਆਂ ਫਸਲਾਂ ਉੱਤੇ ਐਮ ਐਸ ਪੀ ਵੀ ਜਿਹੜੀ ਉਹ ਲਾਗੂ ਕਰਵਾਵਾਂਗਾ। ਸੋ ਕੇਜਰੀਵਾਲ ਦੇ ਵੱਲੋਂ ਦੋ ਹਜ਼ਾਰ ਚਾਲੀ ਤੱਕ ਪੰਜਾਬ ਨੂੰ ਇੱਕ ਨੰਬਰ ਸੂਬਾ ਬਣਾਉਣ ਲਈ ਜੋ ਪਿਛਲੇ ਦਿਨੀ ਆਪਣਾ ਵਾਅਦਾ ਕੀਤਾ, ਜੋ ਪਿਛਲੇ ਦਿਨੀ ਆਪਣਾ ਜਿਹੜਾ ਕਿ ਉਹਨਾਂ ਨੇ ਪ੍ਰਚਾਰ ਦੇ ਵਿੱਚ ਕਿਹਾ ਸੀ ਕਿ ਹੁਣ ਪੰਜਾਬ ਦੇ ਵਿੱਚ ਜਦੋਂ ਵੀ ਕਿਸੇ ਦਾ ਕੋਈ ਕੰਮ ਨਹੀਂ ਹੁੰਦਾ ਕਿਸੇ ਵਿਧਾਇਕ ਦਾ, ਤਾਂ ਉਹ ਸਿੱਧਾ ਮੇਰੇ ਨਾਲ ਸੰਪਰਕ ਕਰਨ, ਮੁੱਖ ਮੰਤਰੀ ਭਗਵੰਤ ਮਾਨ ਨਾਲ ਨਹੀਂ। ਸੋ ਇਸ ਨੂੰ ਲੈ ਕੇ ਸੂਤਰਾਂ ਤੋਂ ਜੋ ਜਾਣਕਾਰੀਆਂ ਮਿਲਦੀਆਂ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਪਾਵਰਾਂ ਪਹਿਲਾਂ ਤੋਂ ਹੀ ਘਟਾਈਆਂ ਹੋਈਆਂ ਨੇ। ਸੋ ਇੱਕ ਵਾਰ ਫਿਰ ਨਵੀਂ ਚਰਚਾ ਛਿੜ ਗਈ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਾਂਭੇ ਕੀਤਾ ਜਾ ਰਿਹਾ ਹੈ। ਸੋ ਪੰਜਾਬ ਦੀ ਸਾਰੀ ਕਮਾਨ ਕੇਜਰੀਵਾਲ ਨੇ ਆਪਣੇ ਹੱਥਾਂ ਵਿੱਚ ਲੈਣ ਲਈ ਜੋ ਅੱਜ ਮੀਟਿੰਗ ਬੁਲਾਈ ਹੈ Raghav chadha ਨੇ, Raghav chadha ਤੇ ਕੇਜਰੀਵਾਲ ਦੋਨੋਂ ਪੰਜਾਬ ਦੇ ਜਿਹੜੇ ਅਗਲੇ ਹੀਰੋ ਹੋਣਗੇ ਪੰਜਾਬ ਦੇ ਵਿੱਚ, ਉਹਨਾਂ ਦੇ ਵੱਲੋਂ ਸਰਕਾਰ ਚਲਾਈ ਜਾਵੇਗੀ। ਸੋ ਮੁੱਖ ਮੰਤਰੀ ਜੋ ਬਣਾਉਣ ਵਾਸਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਨਵਾਂ, ਉਸ ਦੇ ਨਾਂ ਉੱਤੇ ਵੀ ਅੱਜ ਜਿਹੜਾ ਕਿ ਫਾਈਨਲ ਮੋਹਰ ਲੱਗ ਸਕਦੀ ਹੈ, ਕਿਉਂਕਿ ਸਾਰੇ ਮੰਤਰੀਆਂ ਨੂੰ ਜਿਹੜਾ ਕਿ ਦਿੱਲੀ ਬੁਲਾਇਆ ਗਿਆ, Raghav chadha ਨਾਲ ਮੀਟਿੰਗ ਹੋ ਰਹੀ ਹੈ।